ਸਾਡੇ ਸਮਝ ਹੀ ਨਹੀਂ ਆਈਆਂ ਵੱਡੇ ਹੋਇਆਂ ਦੇ ਜੋ ਕੰਮ ਸਾਡੇ ਆਣੀਆਂ। ਬਾਪੂ ਤੇਰਾ ਦਬਕਾ, ਤੇਰੀਆਂ ਉਹ ਝੜਕਾਂ, ਤੇਰੀਆਂ ਉਹ ਗੱਲਾਂ ਜੋ ਸਿਆਣੀਆਂ। ਨਿੱਕੇ ਹੁੰਦਿਆਂ ਤੇ ਸਾਡੇ ਸਮਝ ਨਹੀਂ ਆਈਆਂ ਵੱਡੇ ਹੋਇਆਂ ਦੇ ਜੋ ਕੰਮ ਸਾਡੇ ਆਣੀਆਂ। ਬਾਪੂ ਮੇਰੀ ਮਿਹਨਤ ਦਾ ਸਿਹਰਾ ਤੇਰੇ ਤੇ, ਬਾਪੂ ਤੇਰਾ ਪੁੱਤ ਗਿਆ ਸੱਚੀ ਤੇਰੇ ਤੇ, ਮੁੱਲ ਦੇ ਨਹੀਂ ਹੋਣਾ ਤੇਰੀ ਸਰਦਾਰੀ ਦਾ। ਬਾਪੂ ਪੈਰੀਂ ਹੱਥ ਲਾ ਲੈਣ ਦੇ, ਜੱਫੀ ਮੈਨੂੰ ਪਾ ਲੈਣ ਦੇ, ਮੁੱਲ ਅੱਜ ਪਤਾ ਲੱਗਾ ਪਿਓ ਦੀ ਯਾਰੀ ਦਾ। ਬਾਪੂ ਪੈਰੀਂ ਹੱਥ ਲਾ ਲੈਣ ਦੇ, ਜੱਫੀ ਮੈਨੂੰ ਪਾ ਲੈਣ ਦੇ, ਮੁੱਲ ਅੱਜ ਪਤਾ ਲੱਗਾ ਪਿਓ ਦੀ ਯਾਰੀ ਦਾ। ਬਾਪੂ ਇੰਜ ਹੀ ਖੜ੍ਹਾ ਬਸ ਰਹੀਂ ਨਾਲ ਮੇਰੇ, ਤੇਰੇ ਨਾਲ ਰੀਝਾਂ ਇਹ ਸਾਰੀਆਂ, ਤੇਰੇ ਨਾਲ ਖਾਬ ਸਾਰੇ, ਤੇਰੇ ਨਾਲ ਸੁਪਨੇ, ਤੇਰੇ ਨਾਲ ਲੋਹੜੀਆਂ ਦੀਵਾਲੀਆਂ। ਓ ਬਾਪੂ ਇੰਜ ਹੀ ਖੜ੍ਹਾ ਬਸ ਰਹੀਂ ਨਾਲ ਮੇਰੇ, ਤੇਰੇ ਨਾਲ ਰੀਝਾਂ ਇਹ ਸਾਰੀਆਂ, ਤੇਰੇ ਨਾਲ ਖਾਬ ਸਾਰੇ, ਤੇਰੇ ਨਾਲ ਸੁਪਨੇ, ਤੇਰੇ ਨਾਲ ਲੋਹੜੀਆਂ ਦੀਵਾਲੀਆਂ। ਬਾਪੂ ਬੇੜਾ ਤੇ ਮਹੱਲਾ ਕਰੇ ਮਾਣ ਤੇਰੇ ਤੇ, ਚਿੱਤ ਕਰੇ ਵਾਰ ਦਿਆਂ ਜਾਨ ਤੇਰੇ ਤੇ, ਦੁੱਖ ਸਹਿਣ ਨਹੀਂ ਓ ਦਿੱਤਾ ਮੇਰੀ ਵਾਰੀ ਦਾ। ਬਾਪੂ ਪੈਰੀਂ ਹੱਥ ਲਾ ਲੈਣ ਦੇ, ਜੱਫੀ ਮੈਨੂੰ ਪਾ ਲੈਣ ਦੇ, ਮੁੱਲ ਅੱਜ ਪਤਾ ਲੱਗਾ ਪਿਓ ਦੀ ਯਾਰੀ ਦਾ। ਬਾਪੂ ਪੈਰੀਂ ਹੱਥ ਲਾ ਲੈਣ ਦੇ, ਜੱਫੀ ਮੈਨੂੰ ਪਾ ਲੈਣ ਦੇ, ਮੁੱਲ ਅੱਜ ਪਤਾ ਲੱਗਾ ਪਿਓ ਦੀ ਯਾਰੀ ਦਾ।
ਦੋਸਤੋ, ਅਸੀਂ ਹੈਗੇ ਹਾਂ ਇਸ ਵੇਲੇ ਕੂਕਾਨੇਟ ਦੇ ਜੰਗਲਾਂ ਦੇ ਵਿੱਚ। ਇਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਹੈਗਾ ਤੇ ਤੁਸੀਂ ਆਹ ਦੇਖ ਲਓ ਕਿੰਨਾ ਪਿਆਰਾ ਵਿਊ ਹੈਗਾ। ਇਹ ਵਿੱਚ ਵਾਟਰਵੇ ਹੈਗਾ, ਵਾਟਰਵੇ ਦੇ ਵਿੱਚ ਦੀ ਜਿਹੜੇ ਹੈਗੇ ਆ, ਸਕੂਟਰ, ਕਾਰਾਂ, ਮੋਟਰਸਾਈਕਲ ਇਹ ਇਹਦੇ ਵਿੱਚ ਦੀ ਜਾਂਦੇ ਹੈਗੇ ਆ। ਤਾਂ ਬਹੁਤ ਘੈਂਟ ਰਿਹਾ। ਇੱਥੇ ਘੁੰਮੱਕੜ ਮਿਲਣੀ ਦਾ ਪ੍ਰਬੰਧ ਕੀਤਾ ਗਿਆ ਸੀ ਸਾਥੀਆਂ ਦੇ ਵੱਲੋਂ ਤੇ ਲਗਭਗ ਸਾਰੇ ਪੰਜਾਬ ਚੋਂ ਸਾਥੀ ਇੱਥੇ ਆਏ ਹੋਏ ਸੀ ਔਰ ਕੱਲ੍ਹ ਦੇ ਆਪਾਂ ਇੱਥੇ ਸੀਗੇ ਔਰ ਬੜਾ ਵਧੀਆ ਨਜ਼ਾਰਾ ਆਇਆ। ਕੁੱਲ ਮਿਲਾ ਕੇ ਸਫਲ ਰਿਹਾ ਪ੍ਰੋਗਰਾਮ।
ਰੇਂਜ ਆ ਗਈ ਓਏ।
ਚੱਲਦਾ ਨਹੀਂ ਆਈ। ਹਾਂ, ਨਾਲੇ ਬੋਤਲਾਂ ਵੀ ਇੱਥੇ ਹੀ ਛੱਡ ਗਏ।
ਯਾਰ ਅਗਲਾ ਤਾਂ ਬੋਤਲਾਂ ਤਾਂ ਲੈ ਜਾਣਾ।
ਹੈ, ਇੱਥੇ ਤਾਂ ਅੱਖੋਂ ਯਾਰ ਕਿਸੇ ਹੁੰਦੀ
ਇਹ ਉਹਦੇ ਵਾਸਤੇ ਕਹਿੰਦਾ ਕਿਸੇ ਲੋਹਰ ਰੋਡ ਪੈ ਜੇ ਤੇ
ਇੱਕ ਏਰੀਆ ਕਹਿੰਦਾ ਇੰਨਾ ਪਾਣੀ, ਹਾਂ, ਇਹ ਕਹਿੰਦਾ ਇੰਨਾ ਇੰਨਾ ਪਾਣੀ ਵਗਦਾ, ਕਹਿੰਦਾ ਆਪਾਂ ਇੱਥੇ ਹੀ ਨਹਾ ਨੂੰ ਲਵਾਂਗੇ, ਕੁਰਲੀ ਕਰ ਲਾਂਗੇ।
ਇੱਧਰ ਤੋਂ ਉਤਰੀਆਂ ਨੇ। ਕਿੱਧਰੋਂ ਆਏ ਸੀ?
ਇੱਧਰੋਂ ਆਇਆ ਸੀ, ਉਹ ਇੰਨੀ ਛੇਤੀ ਭੁੱਲ ਗਿਆ।
ਚਲੋ ਇੱਧਰ ਆ ਕੇ ਦੂਜੇ ਪਾਸੇ ਦਾ ਚੱਲਦੇ ਆਪਾਂ।
ਬਾਵੇ ਬਾਵੇ ਕਰੀ ਫੋਟੋ ਯਾਰ, ਆ ਜਾਓ ਅੱਗੇ। ਤੁਸੀਂ ਵੀ ਖੜ ਜਾਓ ਹੁਣ, ਇਹ ਕਾਰਡ ਦਈਏ।
ਅੱਛਾ, ਸਾਰੇ ਆਏ ਦੱਸ
ਨਹੀਂ ਨਹੀਂ, ਮੈਂ ਕਿਹਾ ਇਕੱਠਿਆਂ ਨਹੀਂ ਕਰਨੀ।
ਹੋਰ
ਤੇ ਇਕੱਠੇ ਕਰਾਂਗੇ ਹੁਣ ਦੱਸ।
ਜਾਂ ਤੂੰ ਵੀ ਆਇਆ ਬਾਬਾ ਰਾਜੂ ਕਰ ਦਿੰਦਾ, ਆ ਜਾ ਉੱਪਰ।
ਚਲੋ ਤਾਂ ਹੋ ਜੂ, ਚਲਾ ਲਓ।
ਹੁਣ ਇੱਕ ਦਾ ਤਾਂ ਕਰ ਲੈਣਾ।
ਐ ਲਾ ਕੇ ਤੁਰ ਪਾ ਕਿਤੇ ਭੈਣ ਚ ਪੋਸਟ ਨਿਕਲੇ।
ਓਏ ਫੋਸ ਵਾਲੇ ਬੰਦੇ ਇੱਧਰ ਨਹੀਂ ਆਏ, ਉਧਰ ਪਾਣੀ ਚੱਲਦਾ ਸੀ ਨਾ
ਉਹ ਤੈਨੂੰ ਜੇ ਨਾ ਰੌਲਾ ਪਾਉਂਦੇ, ਤੂੰ ਤਾਂ ਬਸ ਲਾ ਲਈ ਸੀ ਰਾਮ ਪਿਆਰੀ।
ਯਾਰ। ਬੜਾ ਸੋਹਣਾ ਏਰੀਆ ਹੈ। ਕਈ ਬੰਦੇ ਇੱਥੇ ਆ ਕੇ ਬਸ ਖੱਡਾਂ 'ਚ ਗੱਡੀਆਂ ਦੇ ਮੋਟਰਸਾਈਕਲ ਚਲਾ ਕੇ ਮੁੜ ਜਾਂਦੇ ਆ। ਉਹਨਾਂ ਨੂੰ ਆ ਟਰੈਕਿੰਗ ਵਾਲਾ।
ਉਹ ਇੱਧਰ ਵੀ ਲੈ ਕੇ ਗਏ ਹੋਣੇ ਟਰੈਕਿੰਗ ਵਾਸਤੇ।
ਇੱਥੇ ਹੁਣ ਦੋ ਰਸਤੇ ਬਣ ਗਏ ਭੈਣ ਨੇ।
ਬਸ ਤੁਸੀਂ ਆਹ ਦੇਖੋ, ਨਿਸ਼ਾਨਦੇਹੀ ਕਰੀ ਚੱਲਿਓ ਕਿੱਧਰ ਜਾਣਾ, ਕਿੱਧਰੋਂ ਆਏ ਆ।
ਸ਼ਾਮ ਦੀ ਪਠਾਣੀ ਹਿਸਾਬ ਕਰਨਗੇ।
ਅੱਗੇ ਬਾਜਾਂ ਨਹੀਂ ਆਈ ਜਾਂਦੀਆਂ।
ਹਾਂ।
ਹਲੋ,
ਓਏ ਓ।
ਉਹ ਆ ਜਾਂਦਾ ਰਸਤਾ।